ਠੀਕ ਆ, ਪਰਾਲੀ ਦੇ ਬਕਸੇ ਲੱਗੇ ਹੋਏ ਆ ਜਿਹੜੇ।
ਹਾਂ, ਪਹਿਲਾਂ ਤਾਂ ਬੱਚਿਆਂ ਨੂੰ ਮੌਜ ਇਹਨਾਂ ਤੇ ਬੈਠਣ ਦੀ ਬਾਈ, ਧੁੱਪ 'ਚ ਬੈਠਣਗੇ ਬਾਈ ਆਰਾਮ ਨਾਲ।
ਅੱਛਾ, ਇਹਦੇ ਉੱਤੇ ਬਹਿ ਜਾਂਦੇ ਆ ਹੈ ਬਾਈ। ਠੀਕ ਹੈ।
ਫਿਰ ਹੁਣ ਆਹ ਜਾਨਵਰ ਖੜਿਆ ਬਾਈ, ਆਹ ਦੇਖ, ਆਹ ਸਾਰੀਆਂ ਜਿੰਨੀਆਂ ਜਾਲੀਆਂ ਨਾ ਦੇਖ ਬਾਈ ਕਵਰ ਕਰੀਆਂ ਹੋਈਆਂ ਨੇ।
ਤੇ ਇਹਦੇ ਨਾਲ ਕਵਰ ਕਰਤੀਆਂ ਪਰਾਲੀ ਨਾਲ।
ਹਾਂ ਹਾਂ, ਝਾਕਣ ਦੀ ਲੋੜ ਨਹੀਂ। ਆ ਖੜਿਆ ਹੁਣ ਆਰਾਮ ਨਾਲ, ਆਹ ਦੇਖ ਲੈ ਗਾਲੀ ਕਰੀ ਜਾਂਦਾ ਖੜਾ ਹੈ, ਲੋੜ ਕੋਈ ਝਾਕਣ ਦੀ ਇਹਨੂੰ?
ਠੀਕ ਹੈ। ਹੂੰ। ਪਰ ਬਈ ਇਹਨਾਂ ਦਾ ਖੁਰਾਕ ਦਾ ਵੀ ਫਰਕ ਪੈਂਦਾ ਗਰਮੀ ਨਾਲੋਂ ਸਿਆਲਾਂ ਦੀ ਦਾ।
ਬਾਹਲਾ ਪੈਂਦਾ ਬਾਈ।
ਹਾਂ, ਠੀਕ ਹੈ।
ਹੁਣ ਗਰਮੀਆਂ ਦੇ ਵਿੱਚ ਮੰਨ ਕੇ ਚੱਲ ਮੱਕੀ ਹੁੰਦੀ ਹੈ ਆਪਣੇ ਕੋਲੇ, ਜਾਂ ਨੇਪੀਅਰ ਬਾਜਰਾ ਹੁੰਦਾ, ਹੋਰ ਚੀਜ਼ਾਂ ਨੇ ਹਨਾ।
ਹੂੰ ਹੂੰ। ਹਾਂ ਹਾਂ।
ਤੇ ਹੁਣ ਬਾਈ ਜਿਹੜੀ ਹੁਣ ਹਰਾ ਚਾਰਾ ਹੈ, ਜਵੀ ਹੈ, ਬਰਸੀਮ ਹੈ, ਚਟਾਲਾ, ਠੀਕ ਹੈ ਨਾ, ਜਾਂ ਉਹ ਆਪਣਾ ਮੱਖਣ ਘਾਹ ਜਾਂ ਕਹਿੰਦੇ ਉਹਨੂੰ ਹੈ, ਤੇ ਉਹ ਸਾਰਿਆਂ ਦੇ ਵਿੱਚ ਹੁਣ ਪਾਣੀ ਦੀ ਮਾਤਰਾ ਬਾਈ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ।
ਹੂੰ ਹੂੰ ਹੂੰ। ਮੱਖਣ ਘਾਹ ਜਾਂ। ਹਾਂ ਹਾਂ ਹਾਂ।
ਇੱਕ ਤਾਂ ਠੰਡ ਹੁੰਦੀ ਹੈ, ਇੱਕ ਹਰੇ ਚਾਰੇ 'ਚ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ, ਠੀਕ ਹੈ ਨਾ।
ਇੱਕ ਠੰਡ ਹੁੰਦੀ ਹੈ, ਇੱਕ ਹਰੇ ਚਾਰੇ 'ਚ ਪਾਣੀ ਹੁੰਦਾ। ਹੂੰ।
ਉਹ ਢੰਗ ਨਾਲ ਪਾਉਣਾ ਪੈਂਦਾ ਬਾਈ। ਜੇ ਕਿਸੇ ਕੋਲੇ ਬਰਸੀਮ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਨਾ ਪਾਓ, ਪਾਓ।
ਸਹੀ ਗੱਲ ਆ। ਹੂੰ।
ਇੱਕ ਦਿਨ ਪਹਿਲਾਂ ਵੱਢ ਕੇ ਰੱਖ ਦਿਓ, ਉਹਦੇ ਵਿੱਚੋਂ ਪਾਣੀ ਦੀ ਮਾਤਰਾ ਡਾਊਨ ਹੋ ਜੂਗੀ, ਠੀਕ ਹੈ ਨਾ।
ਠੀਕ ਹੈ।
ਚਟਾਲਾ ਵੱਢ ਕੇ ਮੌਕੇ ਤੇ ਵੀ ਪਾ ਸਕਦੇ ਹੋ, ਜਿੰਨੀ ਕੁ ਉਹਦੀ ਯੋਗਤਾ ਹੈ।
ਹੂੰ
1.25 ਕਿੱਲੋ, 0.75 ਕਿੱਲੋ ਰੁੱਗ ਭਰ ਕੇ ਜਾਨਵਰ ਨੂੰ ਪਾ ਦਿਓ ਤੇ ਉਹ ਆਰਾਮ ਨਾਲ ਖਾ ਲੂਗਾ, ਕੋਈ ਚੱਕਰ ਨਹੀਂ ਹੈਗਾ ਹਨਾ।
ਹੂੰ। ਤੇ ਇੱਕ ਐਂ ਦੱਸ ਭੁੱਲਰ ਵੀ ਹਰਾ ਚਾਰੇ ਜਿਹੜਾ ਪਾਉਣਾ ਹਨਾ ਸਿਆਲਾਂ 'ਚ, ਵੀ ਉਹ ਕਿਹੜਾ ਫਾਇਦੇਮੰਦ ਆ ਜ਼ਿਆਦੇ?
ਬਾਈ ਆਪਾਂ ਤਾਂ ਜ਼ਿਆਦਾਤਰ ਜਵੀ ਪਾਉਂਦੇ ਆ।
ਜਮੀ।
ਹਾਂ
ਠੀਕ। ਮੈਂ ਭੁੱਲਰ ਹੁਣ ਦਸੰਬਰ ਲੰਘਣ ਵਾਲਾ ਹਨਾ, ਦਸੰਬਰ ਦੇ ਵਿੱਚ ਮੰਨ ਕੇ ਚੱਲ PPR ਦਾ ਅਟੈਕ ਹੁੰਦਾ ਹਨਾ ਜ਼ਿਆਦੇ, ਤੇ ਦਸੰਬਰ ਤੋਂ ਬਾਅਦ ਜਿਹੜੇ 2-3 ਮਹੀਨੇ ਠੰਡ ਦੇ ਹੁੰਦੇ ਆ, ਜਨਵਰੀ ਫਰਵਰੀ ਲਾ ਲਾ ਹਨਾ, ਵੀ ਅੱਧਾ ਕੁ ਮਾਰਚ ਲਾ ਲਾ, ਉਦੋਂ ਕਿਹੜੀ ਬਿਮਾਰੀ ਆਉਂਦੀ ਆ ਜ਼ਿਆਦੇ?
ਹਾਂ ਬਾਈ, ਹਾਂ ਬਾਈ, ਹਾਂ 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 ਬਾਈ।
ਠੀਕ ਆ।
ਉਹ ਕੀ ਹੁੰਦਾ ਹੈ, ਰਾਤ ਨੂੰ ਬੱਕਰੀ ਚੰਗੀ ਫਿਰੀ ਭੱਜੀ ਫਿਰਦੀ ਹੈ, ਭਾਰੀ ਬੱਕਰੀਆਂ, ਚੰਗੀਆਂ ਬੱਕਰੀਆਂ ਉਹ 'ਚ ਵੀ ਨੁਕਸਾਨੀਆਂ ਜਾਂਦੀਆਂ ਜ਼ਿਆਦਾਤਰ, ਕਿ ਉਹਨਾਂ 'ਚ ਪ੍ਰੋਟੀਨ ਦੇ ਲੈਵਲ ਵਧਣ ਕਰਕੇ ਵੀ ਬਈ ਉਹ ਬਿਮਾਰੀ ਪੈਂਦੀ ਹੈ, ਠੀਕ ਹੈ ਨਾ।
ਹੂੰ। ਠੀਕ ਹੈ। ਹੂੰ।
ਤੇ ਤੁਰੀ ਫਿਰੀ ਭੱਜੀ ਜਾਂਦੀ ਬੱਕਰੀ, ਇੱਕੇ ਦਮ ਐ 2 ਮਿੰਟਾਂ 'ਚ ਡਿੱਗ ਕੇ ਤੇ ਜੀਭ ਜੀ ਕੱਢ ਕੇ ਲੱਤ ਪੈਰ ਤਾਹਾਂ ਨੂੰ ਖਿੱਚ ਕੇ ਪੇਟ 'ਚ ਦਰਦ ਹੋਣ ਲੱਗ ਜਾਂਦਾ, ਅੰਤੜੀਆਂ ਦੀ ਸੋਜ ਵੱਧ ਜਾਂਦੀ ਹੈ, ਠੀਕ ਹੈ ਨਾ।
ਹਾਂ। ਠੀਕ ਹੈ।
ਉਹਦੇ ਨਾਲ ਬੱਕਰੀ 4 ਤੋਂ 5 ਮਿੰਟਾਂ 'ਚ ਤੜਫ ਕੇ ਬੱਕਰੀ ਮਰ ਜਾਂਦੀ ਹੈ।
ਹੂੰ।
ਮੌਸਮ ਦੇ ਹਿਸਾਬ ਨਾਲ ਨਾ ਰੰਬ ਰੱਖੋ ਘਰੇ।
ਸ਼ਰਾਬ ਤੂੰ ਪਿਆਉਣਾ?
ਹਾਂ, ਸ਼ਰਾਬ ਆਪਾਂ ਪਿਆਉਂਦੇ ਆ ਬਾਈ ਜਾਨਵਰਾਂ ਨੂੰ।
ਠੀਕ ਹੈ।
ਤਕਰੀਬਨ ਤੁਸੀਂ ਜੇ ਛੋਟਾ ਬੱਚਾ ਤਕਰੀਬਨ 2 ਤੋਂ 3 ਦਿਨਾਂ ਦਾ, ਉਹਨੂੰ 1.5 ml ਰੰਬ, ਅੱਧਾ ਕੁ ਚਮਚਾ ਸ਼ਹਿਦ ਦਾ ਤੇ 5 ml ਗਰਮ ਪਾਣੀ, ਉਹ ਮਿਕਸ ਕਰ ਲਓ।
ਹੂੰ। ਠੀਕ ਹੈ। ਹਾਂ।
ਮਿਕਸ ਕਰਕੇ ਦਿੰਦੇ ਰਹੋ ਜਾਨਵਰ ਨੂੰ ਬਾਈ, ਨਾ ਤਾਂ ਉਹ ਠੰਡ ਮੰਨੇ ਤੇ ਨਾ ਜਾਨਵਰ ਮੋਕ ਮਾਰੇ, ਤੇ ਜਾਨਵਰ ਚੰਗਾ ਦੁੱਧ ਚੁੰਗੂਗਾ।
ਹੂੰ।
ਮੰਨ ਕੇ ਚੱਲ ਉਹਦੀ ਸੇਫਟੀ ਰਹੂ ਮੌਸਮ ਦੇ ਹਿਸਾਬ ਨਾਲ।
ਵੱਡੀ ਬੱਕਰੀ ਨੂੰ ਵੀ ਦੇ ਸਕਦੇ ਆ?
ਵੱਡੀ ਬੱਕਰੀ ਨੂੰ 5 ਤੋਂ 6 ml, 7 ml ਦੇ ਸਕਦੇ ਹੋ ਬਾਈ।
ਇਹਦਾ ਕੋਈ ਨੁਕਸਾਨ ਨਹੀਂ?
ਨਾ ਨਾ ਬਾਈ, ਮੈਂ ਬੱਕਰਿਆਂ ਨੂੰ ਡੇਲੀ ਦਿੰਦਾ ਬਾਈ, ਮੈਂ ਡੇਲੀ ਦਿੰਦਾ ਬਾਈ ਰਾਤ ਨੂੰ।
ਅੱਛਾ, ਬੱਕਰੇ ਨੂੰ ਡੇਲੀ ਦਿੰਦੇ। ਠੀਕ।
ਜੇ ਹੁਣ ਆ ਪਈ ਆ ਬਾਈ ਸ਼ਰਾਬ ਤਿਆਰ ਕਰੀ।
ਅੱਛਾ, ਇਹ ਪਿਆਵਾਂਗੇ ਹੈ ਹੁਣ।
ਹਾਂ, ਰੰਬ ਚ ਪਾ ਕੇ ਘਰ ਦੀ ਦਾਰੂ ਆ ਬਾਈ ਇਹ, ਮਖਿਆਲ ਪਾ ਕੇ ਤਿਆਰ ਕਰੀ ਹੋਈ ਹੈ।
ਤੇ ਬਾਕੀ ਤੁਸੀਂ ਆ ਭੁੱਲਰ ਦਾ <laughs> ਭੁੱਲਰ ਮੈਡੀਕਲ ਦੇ ਸਕਦੇ ਹੋ, ਕਿੰਨੀਆਂ ਦਵਾਈਆਂ ਪਈਆਂ ਨੇ।
ਆਹ ਲੈ ਬਾਈ ਮੈਡੀਕਲ ਦੇ ਸਾਰਾ ਕੁਛ ਆ ਬਾਈ, ਹਾਲੇ ਤਾਂ ਕੱਢੀਆਂ ਨਹੀਂ ਬਾਈ ਆ ਪਿਆ ਸਮਾਨ, ਲਫਾਫੇ ਲਫਾਫੇ ਭਰੇ ਪਏ ਨੇ ਲੈ।
ਅੱਛਾ। ਹੂੰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਾਂ ਭੁੱਲਰ ਲਵੇ ਪਹੁੰਚੇ ਸੀ ਸਵੇਰੇ ਫਾਰਮ ਦੇ ਵਿੱਚ, ਵੀ ਠੰਡ ਦੇ ਵਿੱਚ ਭੁੱਲਰ ਕੀ ਧਿਆਨ ਰੱਖਦਾ ਫਾਰਮ ਦੇ ਵਿੱਚ ਬੱਕਰੀਆਂ ਦਾ, ਹਨਾ? ਵੀ ਠੰਡ ਦੇ ਵਿੱਚ ਕੀ ਤਬਦੀਲੀ ਕੀਤੀ ਆ ਫਾਰਮ ਦੇ ਵਿੱਚ ਵੀ ਉਹਨਾਂ ਨੂੰ ਠੰਡ ਜਿਹੜੀ ਬੱਕਰੀਆਂ ਨੂੰ ਨਾ ਲੱਗੇ, ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਅੱਜ ਭੁੱਲਰ ਨਾਲ ਕਰਾਂਗੇ। ਆਜੋ ਪਹਿਲਾਂ ਫਾਰਮ ਦੇ ਵਿੱਚ ਚੱਲਦੇ ਆਂ। ਤੇ ਕਲੀ ਦੇਖੋ ਵੀ ਸਾਰੇ ਫਾਰਮ ਦੇ ਵਿੱਚ ਪਾਈ ਹੋਈ ਆ, ਤੇ ਬਾਕੀ ਜਿਹੜੀਆਂ ਵੀ ਬਿਮਾਰੀਆਂ ਠੰਡ ਦੇ ਵਿੱਚ ਆਉਂਦੀਆਂ ਨੇ ਉਹਨਾਂ ਬਾਰੇ ਗੱਲਬਾਤ ਸਾਰੀ ਆਪਾਂ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਲਈ ਬਣਾਉਣ ਲੱਗੇ ਆ। ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਤਾਂ ਜੋ ਆਪਾਂ ਹੋਰ ਚੰਗੀਆਂ ਵੀਡੀਓ ਤੁਹਾਡੇ ਖਾਤਰ ਲੈ ਕੇ ਆ ਸਕੀਏ। ਤੇ ਹੁਣ ਆਪਾਂ ਭੁੱਲਰ ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ। ਕੀ ਹਾਲ ਆ ਬਾਈ ਭੁੱਲਰ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਭੁੱਲਰ, ਕੀ ਧਿਆਨ ਰੱਖਣਾ ਚਾਹੀਦਾ ਠੰਡ ਦੇ ਵਿੱਚ ਫਾਰਮ ਵਾਲੀਆਂ ਬੱਕਰੀਆਂ ਦਾ?
ਬਾਈ ਪਹਿਲਾਂ ਤਾਂ ਫਾਰਮ ਵਾਲੀਆਂ ਬੱਕਰੀਆਂ ਦਾ ਹੁਣ ਆਹ ਪਾਣੀ ਪਾਇਆ ਅੱਜ ਆਪਾਂ, ਹਨਾ। ਇਹਨਾਂ ਦਾ ਨੀਵਾਂ ਕਰ, ਪਾਣੀ ਤੋਂ ਸਟਾਰਟ ਕਰਨੀ ਵਾ।
ਪਹਿਲਾਂ ਪਾਣੀ ਤੋਂ ਸਟਾਰਟ ਕਰਦੇ ਆ ਨਾ।
ਭਾਫ ਉੱਡਦੀ ਆ ਨਾ ਬਾਈ, ਇਹ
ਇਹ ਭਾਫ ਦਿੰਦੀ ਆ ਬਾਈ ਤੁਹਾਨੂੰ, ਦੇਖੋ।
ਦਿੰਦੀ ਆ ਨਾ, ਦੇਖ ਚੱਲਦੀ ਆ ਨਾ,
ਮੰਨ ਕੇ ਚੱਲ ਵੀ ਗਰਮ ਪਾਣੀ ਆ ਇਹ।
ਗਰਮ ਪਾਣੀ ਆ। ਇਹ ਆਪਣੀ ਅੱਜ ਐਮਰਜੈਂਸੀ ਸੀ।
ਕੋਸਾ ਜਿਹਾ ਲਾ ਲਓ।
ਕਈ ਬੰਦੇ ਨੂੰ ਦੇਖਣਗੇ, ਗੈਸ ਲਾਉਣਗੇ ਵੀ ਭੁੱਲਰ ਕਹਿੰਦਾ ਵੀ ਸਵੇਰੇ ਪਾਣੀ ਨਾ ਧਰੋ, ਰਾਤ ਨੂੰ ਪਾਣੀ ਫਾਰਮ 'ਚ ਹੋਣਾ ਨਹੀਂ ਚਾਹੀਦਾ।
ਠੀਕ ਆ,
ਰਾਤ ਨੂੰ ਫਾਰਮ 'ਚ ਪਾਣੀ ਹੋਣਾ ਨਹੀਂ ਚਾਹੀਦਾ, ਨਾ ਨਹੀਂ ਹੋਣਾ।
ਰਾਤ ਨੂੰ ਨਹੀਂ ਹੋਣਾ ਚਾਹੀਦਾ।
ਕੱਲ ਨੂੰ ਜਦੋਂ ਸ਼ਾਮ ਨੂੰ 5 ਵੱਜ ਗਏ, 5 ਵਜੇ ਤੋਂ ਬਾਅਦ ਪਾਣੀ ਚੱਕ ਦਿਓ ਬੱਕਰੀਆਂ ਦੇ।
ਠੀਕ ਹੈ, ਠੀਕ ਹੈ ਨਾ।
ਬੱਕਰੀਆਂ ਟਰਾਂਸਪੋਰਟ ਕੀਤੀਆਂ ਬਾਈ, ਤਾਂ ਆਪਾਂ ਗਰਮ ਪਾਣੀ ਪਾਇਆ, ਠੀਕ ਹੈ ਨਾ।
ਠੀਕ ਹੈ, ਹਾਂ
ਉਹਨਾਂ ਨੂੰ ਪਿਆਉਣਾ ਸੀ ਗੁੜ ਵਾਲਾ, ਤਾਂ ਕਿ ਜਾਨਵਰ ਵਧੀਆ ਆਪਣਾ ਪੂਰਾ ਹੋ ਕੇ ਖਾਣਾ ਪੀਣਾ ਖਾ ਕੇ ਤੁਰਨਾ, ਹਨਾ।
ਠੀਕ ਹੈ। ਇਹਦੇ ਵਿੱਚ ਮੰਨ ਗਏ ਸ਼ੱਕਰ ਜਾਂ ਗੁੜ, ਗੁੜ ਪਾਈ ਆ, ਗੁੜ ਤੇ ਨੂਣ।
ਗੁੜ ਲੂਣ ਸਾਰਾ ਕੁਝ ਪਾਇਆ ਹੈ ਬਾਈ, ਨੂਣ ਤੇ ਲੂਣ। ਹਾਂ, ਹੁਣ ਬਾਈ ਜਿਹੜਾ ਸਰਦੀਆਂ ਦਾ ਮੌਸਮ ਆ, ਹੁਣ ਵਿੱਚ ਬੰਦੇ ਕਹਿੰਦੇ ਆ ਨਾ ਬੱਕਰੀ ਅੱਗੇ ਸਬਾਉਣੀ ਨਹੀਂ ਚਾਹੀਦੀ ਸਰਦੀਆਂ 'ਚ, ਉਹ ਮਹੀਨੇ ਬੰਨੀ ਬੈਠੇ ਆ।
ਠੀਕ ਹੈ। ਤੇ ਹਾਂ ਹਾਂ ਹਾਂ,
ਉਹ ਤਕਨੀਕ ਨੂੰ ਵੀ ਮੈਂ ਮਾੜਾ ਨਹੀਂ ਕਹਿੰਦਾ, ਠੀਕ ਹੈ ਨਾ, ਉਹ ਉਹਦੇ ਹਿਸਾਬ ਨਾਲ ਸਹੀ ਹੈ।
ਠੀਕ ਆ, ਉਹ ਵੀ ਆਪਦੇ ਹਿਸਾਬ ਨਾਲ ਸਹੀ ਹੈ।
ਜਿਹੜੇ ਉਹਨਾਂ ਦੇ ਮਹੀਨੇ ਵੀ ਬਾਹਲੀ ਠੰਡ ਹੋ ਜਾਂਦੀ ਆ ਫਲਾਨਾ।
ਹੂੰ
ਪਰ ਆਪਾਂ ਜਦੋਂ ਜਾਨਵਰ ਮੇਰੇ ਕੋਲੇ ਕੰਮੀ ਇਹੋ ਜਿਹੇ ਢੰਗ ਨਾਲ ਆ, ਮੇਰੀਆਂ ਬੱਕਰੀਆਂ ਹੁਣ ਵੀ ਸੂਣਗੀਆਂ ਪੋਹ 'ਚ, ਆਹ ਮਹੀਨੇ 'ਚ ਹੁਣ ਸੂਣਗੀਆਂ ਬਈ ਬੱਕਰੀਆਂ, ਜਮਾਂ ਨੇੜੇ ਲੱਗੀਆਂ ਹੋਈਆਂ ਨੇ, ਠੀਕ ਹੈ ਨਾ।
ਹੂੰ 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 ਠੀਕ ਹੈ, ਠੀਕ ਹੈ।
ਪਰ ਮੇਰੇ ਪ੍ਰਬੰਧ ਉਹੇ ਜਿਹੇ ਆ।
ਤੂੰ ਪੋਚ ਵੀ ਸੋਹਣੀ ਆ ਵੀ, ਪ੍ਰਬੰਧ ਉਹ ਜਿਹਾ ਕਰ ਲੈਂਦਾ।
ਹਾਂ, ਮੇਰੇ ਕੋਲੇ ਹੁਣ ਮੰਨ ਕੇ ਚੱਲ ਉਧਰ ਆਪਾਂ ਇੱਕ ਖੁੱਡਾ ਬਣਾਇਆ ਹੋਇਆ ਚੰਗਾ ਪੂਰਾ ਪੈਕ ਕਰਕੇ ਪਰਾਲੀ ਨਾਲ ਚਾਰੇ ਪਾਸਿਓਂ ਬੰਦ, ਉੱਪਰੋਂ ਬੰਦ, ਜਿੱਥੇ ਇਹੀ ਜਿਹੀ ਜਗ੍ਹਾ ਤੇ ਧਰਿਆ ਹੋਇਆ ਜਿੱਥੇ ਹਵਾ ਲੰਘਦੀ ਵੀ ਨਹੀਂ, ਉੱਪਰ ਬੱਲਬ ਲਾਏ ਹੋਇਆ।
ਠੀਕ ਹੈ। ਠੀਕ ਹੈ।
ਔਰ ਜਾਮਦੇ ਬੱਚਿਆਂ ਨੂੰ ਮੈਂ ਚੁੰਗਣੀ ਤੇ ਲਾ ਲੈਂਦਾ ਬਾਈ, ਠੀਕ ਹੈ ਨਾ।
ਠੀਕ ਹੈ।
ਫਿਰ ਬੱਕਰੀਆਂ ਆਪਦਾ ਖੁੱਲਾ, ਕਿਉਂ ਸਾਰਾ ਦਿਨ ਪਸ਼ੂ ਨੂੰ ਬੱਚੇ ਹੈਰਾਨ ਕਰੀ ਜਾਣ, ਵਿੱਚ ਤੁਰੇ ਫਿਰਦੇ ਜਾਨਵਰਾਂ ਦਾ ਢੰਗ ਨਾਲ ਖਾਂਦਾ ਨਾ ਕੁਛ ਹੋਰ ਹੈ।
ਹਾਂ।
ਹੁਣ ਉਹਨਾਂ ਦੀ ਇੱਕ ਮਹੀਨਾ ਪੂਰੀ ਪ੍ਰੋਪਰ ਢੰਗ ਨਾਲ ਕੇਅਰ ਹੋਊਗੀ, ਇੱਕ ਵੀ ਬੱਚਾ ਬਾਈ ਮਰਦਾ ਨਹੀਂ, ਠੀਕ ਹੈ ਨਾ।
ਠੀਕ ਹੈ। ਹਾਂ
ਔਰ ਜਿਹੜੇ ਹੁਣ ਬਈ ਆ ਜਿਵੇਂ ਆਪਣੇ ਪਰਾਲੀ ਦੇ ਬਕਸੇ ਆ, ਦੇਖ ਆ ਲੱਗੇ ਪਿਆ ਨਾ ਬਾਈ।
ਹਾਂ, ਠੀਕ ਆ। ਪਰਾਲੀ ਦੇ ਬਕਸੇ ਲੱਗੇ ਹੋਏ ਆ ਜਿਹੜੇ।
ਹਾਂ, ਪਹਿਲਾਂ ਤਾਂ ਬੱਚਿਆਂ ਨੂੰ ਮੌਜ ਇਹਨਾਂ ਤੇ ਬੈਠਣ ਦੀ ਬਾਈ, ਧੁੱਪ 'ਚ ਬੈਠਣਗੇ ਬਾਈ ਆਰਾਮ ਨਾਲ।
ਅੱਛਾ, ਇਹਦੇ ਉੱਤੇ ਬਹਿ ਜਾਂਦੇ ਆ ਹੈ ਬਾਈ। ਠੀਕ ਹੈ।
ਫਿਰ ਹੁਣ ਆਹ ਜਾਨਵਰ ਖੜਿਆ ਬਾਈ, ਆ ਦੇਖ ਆਹ ਸਾਰੀਆਂ ਜਿੰਨੀਆਂ ਜਾਲੀਆਂ ਨਾ ਦੇਖ ਬਾਈ ਕਵਰ ਕਰੀਆਂ ਹੋਈਆਂ ਨੇ।
ਤੇ ਇਹਦੇ ਨਾਲ ਕਵਰ ਕਰਤੀਆਂ ਪਰਾਲੀ ਨਾਲ।
ਹਾਂ ਹਾਂ, ਝਾਕਣ ਦੀ ਲੋੜ ਨਹੀਂ, ਆ ਖੜਿਆ ਹੁਣ ਆਰਾਮ ਨਾਲ, ਆਹ ਦੇਖ ਲੈ ਗਾਲੀ ਕਰੀ ਜਾਂਦਾ ਖੜਾ ਹੈ, ਲੋੜ ਕੋਈ ਝਾਕਣ ਦੀ ਇਹਨੂੰ?
ਠੀਕ ਹੈ। ਹੂੰ। ਸਹੀ ਗੱਲ ਆ। ਤੇ ਉੱਤੇ ਆ ਪੱਲੀ ਵੀ ਪਾਤੀ ਹੈ ਨਾ?
ਪੱਲੀ ਪਾਈ ਹੋਈ ਆ ਬਾਈ, ਨਾਲ ਦੀ ਨਾਲ ਪੱਲੜ ਸਾਰਾ ਇਕੱਠਾ ਕਰਕੇ ਹੁਣ ਸਾਰੇ ਖੜੇ ਆ।
ਹੂੰ। ਠੀਕ ਹੈ। ਤੇ ਭੁੱਲਰ, ਜਿਹੜੀਆਂ ਪਰਾਲੀ ਪਾਈ ਆ, ਇਹ ਬਸ ਨਿੱਘ ਦੇਣੇ ਖਾਤਰ ਇਹਨਾਂ ਨੂੰ, ਹਵਾ ਬੰਦ ਕਰ ਦੇਣਾ ਥੱਲੋਂ।
ਨੌ ਹਾਂ ਬਾਈ, ਇਹ ਬਾਈ ਹਾਂ ਹਵਾ ਬੰਦ ਕਰਦੀ ਆ, ਕੱਲੇ ਤਾਕੀਆਂ ਤਾਕੀਆਂ ਰਹਿ ਜਾਂਦੀਆਂ ਨੇ ਕੱਲੀਆਂ, ਬਾਕੀ ਸਾਰੇ ਪਾਸੇ ਹਵਾ ਬੰਦ ਆ, ਪੂਰਾ ਨਿੱਘ ਹੋ ਜਾਂਦਾ ਪਰਾਲੀ ਨਾਲ ਬਾਈ।
ਹੂੰ।
ਜਿਹੜਾ ਇਹਨਾਂ ਦਾ ਟੈਂਪਰੇਚਰ ਆ ਨਾ, ਜਦੋਂ ਰਾਤ ਨੂੰ ਬੱਕਰੀ ਦਾ ਟੈਂਪਰੇਚਰ ਸਰੀਰ ਸੜਦਾ ਬਾਹਰਲੇ ਪਾਸੇ, ਜਿਹੜਾ ਉਹ ਕਵਰ ਕਰਦਾ ਫਾਰਮ ਨੂੰ, ਫਿਰ ਟੈਂਪਰੇਚਰ ਬਾਹਰੋਂ ਅੰਦਰ ਨਹੀਂ ਆਉਂਦਾ ਤੇ ਬਾਹਰਲੀ ਠੰਡ ਅੰਦਰ ਨਹੀਂ ਜਾਂਦੀ।
ਹਾਂ। ਹੂੰ। ਠੀਕ ਹੈ।
ਉਹ ਟੈਂਪਰੇਚਰ ਉਹਨੇ ਏਰੀਆ ਨੂੰ ਕਵਰ ਕਰ ਲੈਂਦਾ, ਤਾਂ ਕਿ ਉੱਥੇ ਗਰਮੈਸ਼ ਬਣੀ ਰਹਿੰਦੀ ਹੈ, ਠੀਕ ਹੈ ਨਾ।
ਠੀਕ ਹੈ।
ਤੇ ਜਾਨਵਰ ਆਪਦਾ ਪੂਰਾ ਰਿਲੈਕਸ ਮੂਡ ਦੇ ਵਿੱਚ, ਠੀਕ ਹੈ ਨਾ, ਤੇ ਵਧੀਆ ਬੈਠਾ ਖੜਾ ਰਹਿੰਦਾ ਹੈਗਾ, ਤਾਂ ਕੋਈ ਚੱਕਰ ਨਹੀਂ ਪੈਂਦਾ ਜਾਨਵਰ ਨੂੰ।
ਹੂੰ। ਹੂੰ। ਤੇ ਭੁੱਲਰ ਬਈ, ਇਹਨਾਂ ਦਾ ਖੁਰਾਕ ਦਾ ਵੀ ਫਰਕ ਪੈਂਦਾ ਗਰਮੀ ਨਾਲੋਂ ਸਿਆਲਾਂ ਦੀ ਦਾ?
ਬਾਹਲਾ ਪੈਂਦਾ ਬਾਈ।
ਹਾਂ।
ਹੁਣ ਹਰੇ ਚਾਰਿਆਂ ਦੀ ਬਾਈ ਬਹੁਤ ਫਰਕ ਪੈ ਜਾਂਦਾ। ਹੁਣ ਗਰਮੀਆਂ ਦੇ ਵਿੱਚ ਮੰਨ ਕੇ ਚੱਲ ਮੱਕੀ ਹੁੰਦੀ ਹੈ ਆਪਣੇ ਕੋਲੇ, ਜਾਂ ਨੇਪੀਅਰ ਬਾਜਰਾ ਹੁੰਦਾ, ਹੋਰ ਚੀਜ਼ਾਂ ਨੇ, ਹਨਾ।
ਠੀਕ ਹੈ। ਹੂੰ। ਹੂੰ। ਹਾਂ ਹਾਂ।
ਤੇ ਹੁਣ ਬਾਈ ਜਿਹੜੀ ਹੁਣ ਹਰਾ ਚਾਰਾ ਹੈ, ਜਵੀ ਹੈ, ਬਰਸੀਮ ਹੈ, ਚਟਾਲਾ, ਠੀਕ ਹੈ ਨਾ, ਜਾਂ ਉਹ ਆਪਣਾ ਮੱਖਣ ਘਾਹ ਜਾਂ ਕਹਿੰਦੇ ਉਹਨੂੰ ਹੈ, ਤੇ ਉਹ ਸਾਰਿਆਂ ਦੇ ਵਿੱਚ ਹੁਣ ਪਾਣੀ ਦੀ ਮਾਤਰਾ ਬਾਈ ਜ਼ਿਆਦਾ ਹੁੰਦੀ ਹੈ, ਠੀਕ ਹੈ ਨਾ।
ਹੂੰ। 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 ਮੱਖਣ ਘਾਹ ਜਾਂ। ਹਾਂ। ਹਾਂ। ਹਾਂ।
ਇੱਕ ਤਾਂ ਠੰਡ ਹੁੰਦੀ ਹੈ, ਇੱਕ ਹਰੇ ਚਾਰੇ 'ਚ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ, ਠੀਕ ਹੈ ਨਾ।
ਇੱਕ ਠੰਡ ਹੁੰਦੀ ਹੈ, ਇੱਕ ਹਰੇ ਚਾਰੇ 'ਚ ਪਾਣੀ ਹੁੰਦਾ। ਹੂੰ।
ਉਹ ਢੰਗ ਨਾਲ ਪਾਉਣਾ ਪੈਂਦਾ ਬਾਈ। ਜੇ ਕਿਸੇ ਕੋਲੇ ਬਰਸੀਮ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਨਾ ਪਾਓ, ਪਾਓ, ਇੱਕ ਦਿਨ ਪਹਿਲਾਂ ਵੱਢ ਕੇ ਰੱਖ ਦਿਓ, ਉਹਦੇ ਵਿੱਚੋਂ ਪਾਣੀ ਦੀ ਮਾਤਰਾ ਡਾਊਨ ਹੋ ਜੂਗੀ, ਠੀਕ ਹੈ ਨਾ।
ਸਹੀ ਗੱਲ ਆ। ਹੂੰ। ਠੀਕ ਹੈ।
ਚਟਾਲਾ ਵੱਢ ਕੇ ਮੌਕੇ ਤੇ ਵੀ ਪਾ ਸਕਦੇ ਹੋ, ਜਿੰਨੀ ਕੁ ਉਹਦੀ ਯੋਗਤਾ ਹੈ, 1.25 ਕਿੱਲੋ 0.75 ਕਿੱਲੋ ਰੁੱਗ ਭਰ ਕੇ ਜਾਨਵਰ ਨੂੰ ਪਾ ਦਿਓ ਤੇ ਉਹ ਆਰਾਮ ਨਾਲ ਖਾ ਲੂਗਾ, ਕੋਈ ਚੱਕਰ ਨਹੀਂ ਹੈਗਾ, ਹਨਾ।
ਹੂੰ। ਹੂੰ। ਤੇ ਇੱਕ ਐਂ ਦੱਸ ਭੁੱਲਰ ਵੀ ਹਰਾ ਚਾਰੇ ਜਿਹੜਾ ਪਾਉਣਾ ਹਨਾ ਸਿਆਲਾਂ 'ਚ, ਵੀ ਉਹ ਕਿਹੜਾ ਫਾਇਦੇਮੰਦ ਆ ਜ਼ਿਆਦੇ?
ਬਾਈ ਆਪਾਂ ਤਾਂ ਜ਼ਿਆਦਾਤਰ ਜਵੀ ਪਾਉਂਦੇ ਆ।
ਜਮੀ?
ਹਾਂ, ਉਹ ਜ਼ਿਆਦਾ ਫਾਇਦੇਮੰਦ ਆ ਬਾਈ, ਕਿਉਂ ਜਵੀ ਨੂੰ ਕੁਤਰ ਕੇ ਵੀ ਪਾ ਦੋਗੇ, ਆਰਾਮ ਨਾਲ ਖਾ ਲੈਣਗੇ।
ਠੀਕ ਆ, ਉਹ ਜ਼ਿਆਦੇ ਫਾਇਦੇਮੰਦ ਹੈ। ਠੀਕ ਹੈ।
ਜਦੋਂ ਪਾਣੀ ਘੰਟਾ 2 ਘੰਟੇ ਵੱਢ ਕੇ ਰੱਖਦੀ, ਉਹਦੇ ਵਿੱਚ ਪਾਣੀ ਦਾ ਥੋੜ੍ਹਾ ਜਿਹਾ ਘੱਟ ਹੁੰਦਾ ਸਿਸਟਮ, ਠੀਕ ਹੈ ਨਾ।
ਹੂੰ। ਇਹ ਹੋ ਜਾਂਦਾ।
ਇਹ ਚੀਜ਼ ਆ ਬਾਈ।
ਤੇ ਬਾਕੀ ਗਵਾਰੇ ਦਾ ਨੀਰਾ ਹਨਾ?
ਗਵਾਰੇ ਦਾ ਨੀਰਾ ਬਾਈ ਇਹ ਡਰਾਈ ਹੁੰਦਾ ਹੀ ਆ, ਖੁਸ਼ਕ, ਹਨਾ।
ਹੂੰ, ਡਰਾਈ ਮੈਟਰ। ਹੂੰ, ਖੁਸ਼ਕ।
ਗੁੜ ਵਾਲਾ ਪਾਣੀ ਪਿਆਓ, ਤੱਤਾ ਪਾਣੀ ਪਾਓ ਵਾਰ-ਵਾਰ, ਠੀਕ ਹੈ ਨਾ।
ਹੂੰ। ਤੇ ਰਾਤ ਨੂੰ ਚੱਕ ਦੋ ਪਾਣੀ।
ਰਾਤ ਨੂੰ ਪਾਣੀ ਸ਼ਾਮ ਨੂੰ 5 ਵਜੇ ਚੱਕ ਦੋ ਬਾਈ।
ਹੂੰ।
ਹੁਣੇ ਆਪਾਂ ਜਾਨਵਰ ਬਾਹਰੇ ਭੇਜੇ ਸੀ ਤਾਂ ਪਾਣੀ ਪਿਆ ਕੇ ਤੋਰੇ ਆ ਮੌਕੇ ਤੇ।
ਠੀਕ ਹੈ।
ਹੁਣ ਆਪਾਂ 9 ਵਜੇ ਤੋਂ ਪਹਿਲਾਂ ਬਾਈ ਅੰਦਰੋਂ ਜਾਨਵਰ ਬਾਹਰੇ ਕੱਢਦੇ ਨਹੀਂ, ਤਰਪਾਲਾਂ ਬੰਦ ਨੇ, ਮੌਸਮ ਖਰਾਬ ਆ ਬਾਈ।
ਅੱਛਾ, 9 ਵਜੇ ਤੋਂ ਬਾਅਦ ਵੀ ਮੌਸਮ ਖਰਾਬ ਆ।
ਹਾਂ, ਹੁਣ ਆਹ ਚੱਕ ਬਾਈ, ਸਾਰਾ ਕੁਛ ਬੰਦ ਆ, ਠੀਕ ਹੈ ਨਾ।
ਠੀਕ ਆ। ਹੁਣ ਐ ਇਹ।
ਹਾਂ ਹਾਂ, ਹੁਣ ਬਾਈ ਜਿਹੜੇ ਬੈਠੇ ਆ ਦੇਖ ਬਾਈ, ਇੱਥੇ ਮਾਰ ਕੇ ਆਰਾਮ ਨਾਲ ਖੜੇ ਆ ਬਾਈ।
ਹੂੰ।
ਚੱਲ ਨਿੱਘ ਦੇਖ ਬਾਈ ਅੰਦਰ ਬਣਿਆ ਹੋਇਆ, ਠੀਕ ਹੈ ਨਾ।
ਸਹੀ ਗੱਲ ਆ। ਹੂੰ। ਤੇ ਅੰਦਰ ਇਹਨਾਂ ਨੂੰ ਬਾਲੋਂ ਬੁੱਲੋਂ ਵੀ ਲਾਇਆ ਹੋਇਆ ਹੈ।
ਹਾਂ, ਸਾਰੇ ਬੱਲਬ ਲੱਗਿਆ ਬਾਈ, ਚਾਨਣ ਹੁੰਦਾ ਫਿਰ ਉਹਨਾਂ ਦੀ ਗਰਮਾਇਸ਼ ਵੱਧ ਜਾਂਦੀ ਹੈ, ਠੀਕ ਹੈ ਨਾ।
ਠੀਕ ਆ। ਹੂੰ। ਤੇ ਭੁੱਲਰ, ਬਿਮਾਰੀ ਕਿਹੜੀ ਆਉਂਦੀ ਆ ਜ਼ਿਆਦੇ ਫਾਰਮ ਦੇ ਵਿੱਚ ਸਿਆਲਾਂ 'ਚ?
ਬਾਈ ਬਿਮਾਰੀ ਜਾਂ ਤਾਂ ਤੁਹਾਡਾ ਜਾਨਵਰ, ਜਿਹੜੀਆਂ ਸੀਰੀਅਸ ਬਿਮਾਰੀਆਂ ਨੇ, ਜਾਂ ਤਾਂ ਤੁਹਾਡਾ ਜਾਨਵਰ ਕਿਸੇ ਬਿਮਾਰੀ, ਤਕੜੀ ਬਿਮਾਰੀ ਗ੍ਰਸਤ ਜਾਨਵਰ ਮੰਨ ਕੇ ਚੱਲ ਜਿਹਦੇ ਨਾਲ ਅਟੈਚ ਚ ਆ ਗਿਆ ਨਾ, ਉਹਦੀ ਅਟੈਚਮੈਂਟ ਚ ਆ ਗਿਆ ਜਾਨਵਰ, ਉਹਨੂੰ ਪਊਗੀ।
ਹੂੰ। ਹੂੰ।
ਠੀਕ ਹੈ ਨਾ?
ਠੀਕ ਹੈ।
ਜਾਂ ਫਿਰ ਬਿਮਾਰੀ ਬਾਈ ਪਤਾ ਕੀ ਹੈ, ਜਿਹੜੀ ਪੈਣੀ ਹੈ, ਉਹ ਜਿਵੇਂ ਫਰਜ਼ ਕਰ ਲਓ ਸਹੀ ਸਮੇਂ ਤੇ ਵੈਕਸੀਨੇਸ਼ਨ ਨਾ ਹੋਣਾ, ਜਾਂ ਸਾਡੀ ਜਾਨਵਰ ਦੇ ਵਿੱਚ ਨਾ ਕੇਅਰ ਹੋਣੀ, ਜਾਂ ਸਾਡਾ ਅਸੀਂ ਦੇਖਣਾ ਵੀ ਯਾਰ ਜਾਨਵਰ ਇੱਕ ਦੋ ਦਿਨਾਂ ਤੋਂ ਖਾਂਦਾ ਨਹੀਂ ਕਿਉਂ ਨਹੀਂ, ਪਹਿਲਾਂ ਥੋੜਾ ਮੋਟਾ ਟੈਂਪਰੇਚਰ ਹੈ ਜਾਂ ਠੰਡ ਲੱਗੀ ਹੋਈ ਹੈ, ਠੀਕ ਹੈ ਨਾ, ਤੇ ਅਸੀਂ ਉਹ 'ਚ ਉਹ ਧਿਆਨ ਨਹੀਂ ਦਿੱਤਾ, ਉਹ ਫਿਰ ਥੋੜਾ ਜਿਹਾ ਸੀਰੀਅਸ ਹੁੰਦਾ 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 ਹੁੰਦਾ, ਵੀਕ ਹੁੰਦਾ ਹੁੰਦਾ ਜਾਨਵਰ ਖੜ ਜਾਣਾ ਬਾਈ।
ਹਾਂ, ਹਾਂ, ਹੂੰ, ਠੀਕ ਹੈ, ਹੂੰ, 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 ਠੀਕ ਹੈ, ਹੂੰ,
ਜਾਣੀ ਕਿ ਜਿਹੜਾ ਹੁਣ ਆਪਣੇ ਕਈ ਵਾਰ ਤਾਂ ਬੰਦੇ ਨੂੰ ਪਤਾ ਹੀ ਉਦੋਂ ਲੱਗਦਾ ਬੱਕਰੀ ਦਾ ਜਦੋਂ ਜਮਾਂ ਬੱਕਰੀ ਬੈਠ ਜਾਂਦੀ ਹੈ।
ਠੀਕ ਹੈ, ਹਾਂ,
ਠੀਕ ਹੈ ਨਾ? ਬੱਕਰੀ ਨੂੰ ਬਾਈ ਮੇਨਟੇਨ ਕਰਨਾ, ਹੁਣ ਵਿੱਚ ਕਹਿੰਦਾ ਬਈ ਖਰਚਾ ਬੜਾ ਪੈਂਦਾ ਜੀ ਘਰੇ ਫਾਰਮ ਤੇ, ਬਾਈ ਪੈਂਦਾ ਖਰਚਾ ਯਾਰ, ਪਰ ਉਹ ਜਿਹਾ ਨਾਮ ਵੀ ਬਣਦਾ।
ਹੂੰ, ਠੀਕ ਹੈ।
ਹੁਣ ਇੱਥੇ ਸਾਰਿਆਂ ਨੂੰ ਪਤਾ ਆਪਣਾ ਜਾਨਵਰ ਇੱਥੋਂ ਬਾਹਰ ਜਾਂਦੀ ਨਹੀਂ, ਹਾਂ, ਬਹੁਤ ਮੈਨੂੰ ਬਈ ਬਾਈ ਲੋਕ ਵੀਡੀਓ ਵੀ ਪਾਉਂਦੇ ਆ ਬਾਈ ਘਰੇ ਬੱਕਰੀ ਕਾਮਯਾਬ ਨਹੀਂ ਫਲਾਨਾ ਨਹੀਂ, ਬਾਈ ਇੱਥੇ ਸੁੱਖ ਨਾਲ 8ਵਾਂ ਸਾਲ ਹੋ ਗਿਆ, ਬੱਕਰੀਆਂ ਕੱਢ ਕੇ ਦਿਖਾ ਦੇਣਾ, ਕੱਲੀ ਕੱਲੀ ਬੱਕਰੀ ਦੇਖ ਲੈ ਤੂੰ ਉਹਨਾਂ ਨੂੰ, ਤੇ ਤੁਰਨ ਫਿਰਨ ਵਾਲੀਆਂ ਬੱਕਰੀਆਂ ਚੋਂ ਮੈਂ ਕੱਢਦੀ ਨਹੀਂ ਕੋਚ ਵੀ ਹਾਂ ਯਾਰ ਇਹਨਾਂ ਚ ਆਹ ਚੀਜ਼ ਦੀ ਘਾਟ ਆ।
ਹੂੰ, ਅੰਦਰ ਹੀ ਰਹਿੰਦੇ ਆ ਫਾਰਮ ਦੇ। ਹੂੰ, ਹੂੰ, ਠੀਕ ਹੈ, ਸਹੀ ਗੱਲ ਆ।
ਠੀਕ ਹੈ ਨਾ?
ਠੀਕ ਹੈ।
ਹਾਂ, ਖਰਚਾ ਜ਼ਰੂਰ ਪੈਂਦਾ ਬਾਈ, ਫਿਰ ਆਪਾਂ ਸ਼ੌਂਕ ਨਾਲ ਖਰਚਾ ਪਾਉਣਾ ਹੀ ਹੈ।
ਹੂੰ, ਤੇ ਜਿਵੇਂ ਭੁੱਲਰ ਹੁਣ ਦਸੰਬਰ ਲੰਘਣ ਵਾਲਾ ਹਨਾ, ਦਸੰਬਰ ਦੇ ਵਿੱਚ ਮੰਨ ਕੇ ਚੱਲ PPR ਦਾ ਅਟੈਕ ਹੁੰਦਾ ਹਨਾ ਜ਼ਿਆਦੇ, ਤੇ ਦਸੰਬਰ ਤੋਂ ਬਾਅਦ ਜਿਹੜੇ 2-3 ਮਹੀਨੇ ਠੰਡ ਦੇ ਹੁੰਦੇ ਆ, ਜਨਵਰੀ ਫਰਵਰੀ ਲਾ ਲਾ ਹਨਾ, ਵੀ ਅੱਧਾ ਕੁ ਮਾਰਚ ਲਾ ਲਾ, ਉਦੋਂ ਕਿਹੜੀ ਬਿਮਾਰੀ ਆਉਂਦੀ ਆ ਜ਼ਿਆਦੇ?
ਹਾਂ ਬਾਈ। ਹਾਂ ਬਾਈ, ਹਾਂ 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 ਹਾਂ, ਹਾਂ ਬਾਈ। ਹੁਣ ਬਾਈ ਦਸੰਬਰ 'ਚ ਜਿਹੜਾ ਹੁੰਦਾ ਨਾ, ਇਹ ਨਵੰਬਰ ਤੇ ਦਸੰਬਰ ਦੇ ਵਿੱਚ ਜ਼ਿਆਦਾਤਰ ਹੁੰਦਾਗਾ ਤਕਰੀਬਨ ਅਟੈਕ PPR ਦਾ, ਹਨਾ।
PPR ਦਾ। ਹਾਂ,
ਉਸ ਤੋਂ ਬਾਅਦ ਜਿਹੜੀ ਹੁਣ ਜਨਵਰੀ ਫਰਵਰੀ ਅਪ੍ਰੈਲ ਤੱਕ, ਫਰਵਰੀ ਮੰਨ ਕੇ ਚਲੋ ਜਨਵਰੀ 20 ਜਨਵਰੀ ਤੋਂ ਬਾਅਦ 30 ਅਪ੍ਰੈਲ ਤੱਕ ਬਈ ET ਦਾ ਅਟੈਕ ਹੋਊਗਾ।
ਹੂੰ, ET ਦਾ।
ਹਾਂ, ਉਹ ਕੀ ਹੁੰਦਾ ਹੈ, ਰਾਤ ਨੂੰ ਬੱਕਰੀ ਚੰਗੀ ਫਿਰੀ ਭੱਜੀ ਫਿਰਦੀ ਹੈ, ਭਾਰੀ ਬੱਕਰੀਆਂ ਚੰਗੀਆਂ ਬੱਕਰੀਆਂ ਉਹ 'ਚ ਵੀ ਨੁਕਸਾਨੀਆਂ ਜਾਂਦੀਆਂ ਜ਼ਿਆਦਾਤਰ, ਕਿ ਉਹਨਾਂ 'ਚ ਪ੍ਰੋਟੀਨ ਦੇ ਲੈਵਲ ਵਧਣ ਕਰਕੇ ਵੀ ਬਈ ਉਹ ਬਿਮਾਰੀ ਪੈਂਦੀ ਹੈ।
ਠੀਕ ਆ। ਹੂੰ, ਠੀਕ ਹੈ, ਹੂੰ,
ਠੀਕ ਹੈ ਨਾ? ਤੇ ਤੁਰੀ ਫਿਰੀ ਭੱਜੀ ਜਾਂਦੀ ਬੱਕਰੀ ਇੱਕੇ ਦਮ ਐ 2 ਕੁ ਮਿੰਟਾਂ 'ਚ ਡਿੱਗ ਕੇ ਤੇ ਜੀਭ ਜੀ ਕੱਢ ਕੇ ਲੱਤ ਪੈਰ ਤਾਹਾਂ ਨੂੰ ਖਿੱਚ ਕੇ ਪੇਟ 'ਚ ਦਰਦ ਹੋਣ ਲੱਗ ਜਾਂਦਾ, ਅੰਤੜੀਆਂ ਦੀ ਸੋਜ ਵੱਧ ਜਾਂਦੀ ਹੈ।
ਹਾਂ, ਠੀਕ ਹੈ।
ਠੀਕ ਹੈ ਨਾ? ਉਹਦੇ ਨਾਲ ਬੱਕਰੀ 4 ਤੋਂ 5 ਮਿੰਟਾਂ 'ਚ ਤੜਫ ਕੇ ਬੱਕਰੀ ਮਰ ਜਾਂਦੀ ਹੈ।
ਹੂੰ, ਹੂੰ,
ਠੀਕ ਹੈ ਨਾ? ਕਈ ਬਹੁਤ ਵੱਡੀਆਂ ਵੱਡੀਆਂ ਬੱਕਰੀਆਂ ਦਾ ਨੁਕਸਾਨ ਹੋ ਗਿਆ ਬਾਈ, ਹੋ ਜਾਂਦੇ ਆ।
ਅੱਛਾ,
ਉਹਦੇ ਨੂੰ ਬੈਟਰ ਇਹ ਆ ਵੀ 200 ਰੁਪਏ ਦੀ ਬੈਲ ਆਹ, ਠੀਕ ਹੈ ਨਾ, ET plus TT ਬਾਈ।
ET ਦੀ, ET plus TT, tetanus.
ਹਾਂ, ਟੈਟਨਸ ਤੇ ET ਟੈਰੋਟਸੀਮੀਆ ਤੇ ਟੈਟਨਸ ਆ ਬਾਈ।
ਠੀਕ ਹੈ।
ਤੇ ਹੁਣ ਆਹ ਪਈ ਆ ਬਾਈ ਉਹ ਬੈਲ,
ਹੂੰ,
ਠੀਕ ਹੈ ਨਾ? ਇਹ ਆਪਣੀ ਕਰਨੀ 200 ਰੁਪਏ ਦੀ ਆ ਬਾਈ ਇਹ ਸਿਰਫ।
ਕੋਈ 200 ਦੀ।
ਹਾਂ, ਇਹ 50 ਜਾਨਵਰਾਂ ਦੀ ਡੋਜ਼ ਆ, ਇੱਕ ਜਾਨਵਰ ਦੇ 2 ml ਚਮੜੀ ਖਿੱਚ ਕੇ ਲੱਗਣੀ ਆ, ਸਬ ਕੱਟ।
ਹਾਂ, ਠੀਕ ਹੈ, ਹਾਂ,
ਇਹ ਸਾਰਿਆਂ ਨੂੰ ਲਾਉਣੀ ਚਾਹੀਦੀ ਆ ਬਾਈ, ਹੁਣ ਸਾਰੇ ਲਵਾ ਦੇਣ, ਇਹ ਆਪਣੀ ਇਹੀ ਬੇਨਤੀ ਹੈ।
ਠੀਕ ਹੈ।
ਹਾਂਜੀ।
ਤੇ ਠੰਡ 'ਚ ਹੋਰ ਕੀ ਖਾਸ ਧਿਆਨ ਰੱਖਣ ਬਾਈ ਬੰਦੇ?
ਹੋਰ ਬਾਈ ਜਾਨਵਰ ਮੰਨ ਕੇ ਚੱਲ ਹੁਣ ਬੱਚੇ ਸੂਪੇ ਜਿਹਾ ਜਿਹਦੇ ਕੋਲ ਸੂੰਦੀਆਂ, ਮੌਸਮ ਦੇ ਹਿਸਾਬ ਨਾਲ ਨਾ ਰੰਬ ਰੱਖੋ ਘਰੇ।
ਹਾਂ, ਸ਼ਰਾਬ ਤੂੰ ਪਿਆਉਣਾ?
ਹਾਂ, ਸ਼ਰਾਬ ਆਪਾਂ ਪਿਆਉਂਦੇ ਆ ਬਾਈ ਜਾਨਵਰਾਂ ਨੂੰ।
ਠੀਕ ਹੈ।
ਤਕਰੀਬਨ ਤੁਸੀਂ ਜੇ ਛੋਟਾ ਬੱਚਾ ਤਕਰੀਬਨ 2 ਤੋਂ 3 ਦਿਨਾਂ ਦਾ, ਉਹਨੂੰ 1.5 ml ਰੰਬ, ਅੱਧਾ ਕੁ ਚਮਚਾ ਸ਼ਹਿਦ ਦਾ ਤੇ 5 ml ਗਰਮ ਪਾਣੀ, ਉਹ ਮਿਕਸ ਕਰ ਲਓ।
ਹੂੰ, ਠੀਕ ਹੈ, ਹਾਂ,
ਮਿਕਸ ਕਰਕੇ ਦਿੰਦੇ ਰਹੋ ਜਾਨਵਰ ਨੂੰ ਬਾਈ, ਨਾ ਤਾਂ ਉਹ ਠੰਡ ਮੰਨੇ, ਤੇ ਨਾ ਜਾਨਵਰ ਮੋਕ ਮਾਰੇ ਤੇ ਜਾਨਵਰ ਚੰਗਾ ਦੁੱਧ ਚੁੰਗੂਗਾ। ਮੰਨ ਕੇ ਚੱਲ ਉਹਦੀ ਸੇਫਟੀ ਰਹੂ ਮੌਸਮ ਦੇ ਹਿਸਾਬ ਨਾਲ।
ਵੱਡੀ ਬੱਕਰੀ ਨੂੰ ਵੀ ਦੇ ਸਕਦੇ ਆ?
ਵੱਡੀ ਬੱਕਰੀ ਨੂੰ 5 ਤੋਂ 6 ml, 7 ml ਦੇ ਸਕਦੇ ਹੋ ਬਾਈ।
ਇਹਦਾ ਕੋਈ ਨੁਕਸਾਨ ਨਹੀਂ?
ਨਾ ਨਾ ਬਾਈ, ਮੈਂ ਬੱਕਰਿਆਂ ਨੂੰ ਡੇਲੀ ਦਿੰਦਾ ਬਾਈ ਮੈਂ।
ਅੱਛਾ, ਬੱਕਰੇ ਨੂੰ ਡੇਲੀ ਦਿੰਦੇ ਆ।
ਡੇਲੀ ਦਿੰਦਾ ਬਾਈ ਰਾਤ ਨੂੰ।
ਠੀਕ ਹੈ।
ਪਹਿਲਾ ਨੰਬਰ ਤਾਂ ਬੱਕਰੇ ਵਜਨ ਗਰੋਥ ਵਧੀਆ ਕਰਦੇ ਆ, ਲੀਵਰ ਸਹੀ ਰਹਿੰਦਾ। ਦੂਜਾ ਨੰਬਰ ਨਾ, ਜਦੋਂ ਜਾਨਵਰ ਠੰਡ ਮੰਨਦਾ, ਜਾਨਵਰ ਸਹੀ ਢੰਗ ਨਾਲ ਆਰਾਮ ਨਹੀਂ ਕਰਦਾ, ਤਾਂ ਉਹਦਾ ਮਾਈਂਡ ਡਿਪਰੈਸ਼ਨ ਚ ਆ ਜਾਂਦਾ, ਸਟ੍ਰੈਸ ਲੈ ਜਾਂਦਾ ਜਾਨਵਰ।
ਠੀਕ ਹੈ।
ਬੱਕਰੀ ਇਹੀ ਜਿਹੀ ਚੀਜ਼ ਹੈ ਵੀ ਮਾੜੀ ਜਿਹੀ ਗੱਲ ਨਾਲ ਵੀ ਸਟ੍ਰੈਸ ਲੈ ਗਈ, ਠੀਕ ਹੈ ਨਾ, ਉਹ ਐ ਮੰਨ ਕੇ ਚੱਲ ਇਹਦਾ ਫਿਰ ਬਿਮਾਰ ਦੀ ਬਿਮਾਰੀ ਹੈ।
ਬਿਮਾਰ ਦੀ ਬਿਮਾਰੀ ਹੈ, ਠੀਕ ਹੈ। ਤੇ ਉਹ ਕੋਈ ਹੋਰ ਬਿਮਾਰੀ ਤਾਂ ਨਹੀਂ ਆਉਂਦੀ ਬਈ ਬੱਕਰੀਆਂ 'ਚ ਜਿਵੇਂ ਇਹ ਜ਼ੁਕਾਮ ਜਿਹਾ ਲੱਗ ਜਾਂਦਾ, ਉਹ ਪੀਪੀਆਰ ਹੀ ਹੁੰਦੀਆਂ?
ਹੋਰ ਬਾਈ ਹੁਣ ਆਇਆ ਨਾ ਬੱਕਰੀਆਂ 'ਚ ਜ਼ੁਕਾਮ ਨਹੀਂ, ਪੀਪੀ ਬਾਈ ਲੱਛਣ ਹੁੰਦੇ ਆ ਹਰੇਕ ਬਿਮਾਰੀ ਦੇ।
ਅੱਛਾ, ਲੱਛਣ ਆਉਂਦੇ।
ਇਕੱਲਾ ਜ਼ੁਕਾਮ ਨਾਰਮਲ ਵੀ ਲੱਗ ਜਾਂਦਾ ਜ਼ੁਕਾਮ ਤਾਂ, ਜੇ ਹੁਣ ਠੰਡਾ ਪਾਣੀ ਪੀ ਗਈ ਖੰਘ ਹੋ ਜੂ ਉਹਦੇ ਨਾਲ, ਜਾਂ ਦਾਣਾ ਚੱਕਿਆ ਹੋਇਆ ਉਦੋਂ ਬਾਅਦ ਠੰਡਾ ਪਾਣੀ ਪੀ ਗਈ ਤਾਂ ਹੋ ਜੂ।
ਹਾਂ, ਠੀਕ ਆ। ਤੇ ਜੇ ਜ਼ੁਕਾਮ ਲੱਗ ਗਿਆ ਤਾਂ ਉਹਦਾ ਕੀ ਘਰੇਲੂ ਇਲਾਜ ਹੈਗਾ ਕੋਈ ਜ਼ੁਕਾਮ ਦਾ?
ਹਾਂ, ਜ਼ੁਕਾਮ ਦਾ ਬਾਈ ਜਿਹਦਾ ਨਾਰਮਲ ਹੈ ਮਾੜਾ ਮੋਟਾ ਨਾ, ਤਾਂ ਉਹਦਾ ਚੁੱਪ ਕਰਕੇ ਤੁਸੀਂ ਇਹ ਮੰਨ ਕੇ ਚੱਲੋ ਬਾਈ ਵੀ ਆਪਣਾ ਕਾੜਾ ਬਣਾ ਕੇ ਦੇ ਸਕਦੇ ਹੋ।
ਹੂੰ। ਕਾੜਾ ਕਾਹਦਾ?
ਜਿਵੇਂ ਸੌਂਫ, ਜਮੈਣ, ਮਲੱਠੀ, ਸੁੰਡ, ਆਦਾ, ਵੱਡੀ ਇਲਾਇਚੀ, ਲੌਂਗ ਪੈ ਜਾਂਦੇ ਆ, ਇਹ ਸਮਾਨ ਜਿਹਾ ਹੁੰਦਾ ਹਨਾ।
ਹਾਂ ਹਾਂ ਹਾਂ, ਠੀਕ ਹੈ।
ਇਹਦਾ ਤੁਸੀਂ ਕੁੱਟ ਕੇ ਕਾੜਾ ਬਣਾ ਕੇ ਦੇ ਦਿਓ ਸਾਰਿਆਂ ਨੂੰ ਵਧੀਆ। ਚੁੱਪ ਕਰਕੇ 5-6 ml ਮਾੜੀ ਜੀ ਡੇਢੇ ਡੋਜ਼ ਦੀ, ਡੇਢ ਗੁਣਾ ਡੋਜ਼ ਦੀ ਰੰਬ ਚੱਕ ਕੇ ਗਰਮ ਪਾਣੀ 'ਚ ਪਾ ਕੇ ਅੰਦਰ ਮਾਰੋ, ਓਕੇ ਆ ਬਾਈ ਕੰਮ, ਜ਼ੁਕਾਮ ਲੋਟ ਆ ਬਾਈ।
ਹੂੰ ਹੂੰ ਹੂੰ। ਬਸ ਜ਼ੁਕਾਮ ਲੋਟ ਹੈ। ਠੀਕ ਹੈ।
ਤੇ ਉਦੋਂ ਬਾਅਦ ਸ਼ਹਿਦ ਪਾ ਲਓ ਵਿੱਚ, ਉਹਦੇ ਨਾਲ ਸੈੱਟ ਹੋ ਜਾਂਦਾ ਹੈਗਾ।
ਹੂੰ
ਰਹੀ ਗੱਲ ਬਾਈ ਫਿਰ ਜੇ ਮੈਡੀਕਲ ਟਰੀਟਮੈਂਟ ਦੇ ਤਾਂ ਐਨਰੋ ਲਾ ਦਿਓ, ਉਹਦੇ ਨਾਲ ਵੀ ਕਵਰ ਹੋ ਜਾਂਦਾ।
ਹੂੰ। ਉਹਦੇ ਨਾਲ ਵੀ ਕਵਰ ਹੋ ਜਾਂਦਾ।
ਜਾਂ ਫਿਰ ਹੁਣ ਮੰਨ ਕੇ ਚੱਲੋ ਤੁਸੀਂ ਆਪਣੇ ਕੋਲੇ ਉਹ ਲੀਕੜ ਹੁੰਦੀਆਂ ਨੇ, ਸੀਰਪ ਜੇ ਹੁੰਦੀਆਂ ਸੀਸੀਆਂ, ਉਹ ਪਿਆ ਦਿਓ, ਠੀਕ ਹੈ ਨਾ।
ਹਾਂ ਹਾਂ ਹਾਂ।
ਜੇ ਜਮਾ ਨਾਰਮਲ ਆ ਮਾੜਾ ਮੋਟਾ ਏਵਲ ਲਾ ਕੇ ਵੀ ਕੰਮ ਚੱਲ ਜਾਂਦਾ, ਏਵਲ ਨਾਲ ਵੀ ਹਟ ਜਾਂਦਾ ਬਾਈ ਹਨਾ।
ਏਵਲ ਨਾਲ ਵੀ ਹੋ ਜਾਂਦਾ। ਠੀਕ ਹੈ।
ਹਾਂ,
ਬਾਕੀ ਬੁਖਾਰ ਬਖੂਰ ਦਾ ਤਾਂ ਉਹੀ ਸਾਰਿਆਂ ਨੂੰ ਪਤਾ ਹੀ ਆ ਨਾ ਉਹਦਾ।
ਬੁਖਾਰ ਦਾ ਬਾਈ ਉਹੀ ਸਿਸਟਮ ਆ। ਹਾਂ,
ਹਾਂ, ਉਹ ਇੱਕ ਵਾਰੀ ਦੱਸ ਵੀ ਦੇ ਕਿਹੜਾ ਇੰਜੈਕਸ਼ਨ ਹੁੰਦਾ ਉਹ।
ਮੈਲੋਨੈਕਸ ਪਲੱਸ ਆ ਬਾਈ,
ਮਾਈਲੋਨੈਕਸ ਪਲੱਸ ਨਾ। ਹਾਂ,
ਵੀ ਉਹਦਾ ਏਵਲ ਹੋ ਗਿਆ ਨਾਲ।
ਏਵਲ ਹੋ ਗਿਆ ਨਾਲ।
ਹਾਂ, ਬਾਕੀ ਜਿਹੜੇ ਮੰਨ ਕੇ ਚੱਲਦਾ ਬਾਈ ਐਂਟੀਬਾਇਓਟਿਕ ਲੱਗਦੇ ਆ, ਐਂਟੀਬਾਇਓਟਿਕ ਸਟੇਜ ਦੇ ਹਿਸਾਬ ਨਾਲ ਲੱਗਦੇ ਆ।
ਐਂਟੀਬਾਇਓਟਿਕ। ਹੂੰ
ਜਾਨਵਰ ਦੀ ਕਿੰਨੀ ਉਮਰ ਹੈ, ਕਿੰਨੀ ਡੋਜ਼ ਦਾ ਐਂਟੀਬਾਇਓਟਿਕ ਹੈ, ਔਰ ਕਿਹੜੀ ਸਟੇਜ ਦੀ ਜਾਨਵਰ ਕਿਹੜੀ ਬਿਮਾਰੀ ਦੀ ਕਿਹੜੀ ਸਟੇਜ 'ਚ ਗਿਆ ਖੜਾ, ਉੱਥੇ ਕਿਹੜਾ ਐਂਟੀਬਾਇਓਟਿਕ ਯੂਜ਼ ਹੋਊਗਾ।
ਹੂੰ ਹੂੰ।
ਹੁਣ ਨਾਰਮਲ ਐਂਟੀਬਾਇਓਟਿਕ ਬਾਈ ਭਾਰੀ, ਜਿਵੇਂ ਹੁਣ ਮੰਨ ਕੇ ਚਲੋ PPR ਹੈ, ਉਹਦੇ ਵਿੱਚ ਐਂਪਲੀਸਨ ਕੰਮ ਕਰਦਾ ਤੇਜ਼ ਨੇ।
ਠੀਕ ਹੈ। ਹੂੰ। ਠੀਕ ਹੈ।
ਹੁਣ ਆਪਾਂ ਜਿਵੇਂ ਨਾਰਮਲ ਮਾੜਾ ਮੋਟਾ ਲਾ ਲਓ ਹਿਸਾਬ ਤੁਸੀਂ, ਐਂਟਾਸੈਫਟ ਜੋ ਹੋ ਗਿਆ, ਮੋਨੋਸੈਫ ਹੋ ਗਿਆ, ਜਿਵੇਂ ਆਪਾਂ ਆਮ ਆਰਡਰ ਮਸਟੈਟਸ ਦੇ ਵਿੱਚ ਵਰਤ ਲੈਂਦੇ ਹਾਂ ਹਨਾ।
ਹੂੰ ਹੂੰ ਹੂੰ।
ਅਲੱਗ-ਅਲੱਗ ਨੇ ਬਾਈ ਉਹਨਾਂ ਲਈ ਤਾਂ ਫਿਰ ਸਾਰਾ ਦਿਨ ਤੈਨੂੰ ਪਤਾ ਹੀ ਹੈ, ਜਿਹੋ ਜਿਹਾ ਕੰਮ ਮੂਹਰੇ ਨਿਕਲ ਕੇ ਆਉਂਦਾ ਉਹੀ ਜਿਹੀ ਸੋਚ ਬਣਦੀ ਹੈ ਨਾ।
ਹਾਂ, ਉਹੀ ਸੋਚ ਬਣ ਜਾਂਦੀ ਹੈ ਨਾ।
ਹਾਂ
ਤੇ ਵੀ ਜਿਹੜਾ ਕੋਈ ਨਵਾਂ ਫਾਰਮ ਕਰਦਾ ਉਹ ਵੀ ਇਹ ਗੱਲਾਂ ਦਾ ਧਿਆਨ ਰੱਖੇ, ਜਿਹੜਾ ਪਹਿਲਾਂ ਤੋਂ ਕਰਦਾ ਉਹ ਵੀ ਰੱਖੇ ਨਾ।
ਹਾਂ, ਧਿਆਨ ਤਾਂ ਬਾਈ ਘੱਟੋ ਘੱਟ 15,000 ਦੀ ਤਾਂ ਦਵਾਈ ਪਈ ਰਹਿੰਦੀ ਆ ਹੁਣ।
ਅੱਛਾ, ਲੈ ਦਵਾਈ ਦਿਖਾਈਏ ਫਿਰ।
ਮੈਡੀਕਲ ਮੈਡੀਕਲ ਬਾਈ ਹੁਣ ਅਗਲਾ ਕਹਿਣ ਲੱਗ ਗਿਆ ਮੈਡੀਕਲ, ਭੁੱਲਰ ਮੈਡੀਕਲ ਦਿਖਾ ਦਿੰਦੇ ਆ ਬਾਈ ਉਹਦਾ।
ਚੱਲ ਭੁੱਲਰ ਮੈਡੀਕਲ ਦਿਖਾਈਏ।
ਇਹ ਭੁੱਲਰ ਦਾ ਬਾਈ ਹੁਣ ਮੈਡੀਕਲ ਦਿਖਾਉਂਦੇ ਆ। ਬਾਕੀ ਫਾਰਮ 'ਚ ਬਾਈ ਐਂ ਕਲੀ ਕੁਲੀ ਯਾਰ ਪਾ ਕੇ ਰੱਖੋ ਨਾ, ਸਾਰਿਆਂ ਨੂੰ ਪਤਾ ਹੀ ਹੈ ਇਹ ਗੱਲ ਤਾਂ ਹੁਣ ਆਮ ਹੀ ਹੋਈ ਪਈ ਆ ਵੀ ਕਲੀ ਪਾ ਕੇ ਰੱਖੋ। ਬਹੁਤ ਬਾਈਆਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਕਲੀ ਆ ਉਹ ਫਾਰਮ ਦੇ ਵਿੱਚ ਕਿੰਨੀ ਕਾਮਯਾਬ ਕਰ ਦਿੰਦੀ ਆ ਫਾਰਮਰ ਨੂੰ। ਤੇ ਬਾਕੀ ਤੁਸੀਂ ਆ ਭੁੱਲਰ ਦਾ ਮੈਡੀਕਲ ਦੇਖ ਸਕਦੇ ਹੋ, ਕਿੰਨੀਆਂ ਦਵਾਈਆਂ ਪਈਆਂ ਨੇ।
ਆਹ ਲੈ ਬਾਈ। ਸਾਰਾ ਕੁਛ ਆ ਬਾਈ, ਹਲੇ ਤਾਂ ਕੱਢੀਆਂ ਨਹੀਂ ਬਾਈ, ਆ ਪਿਆ ਸਮਾਨ।
ਅੱਛਾ।
ਲਫਾਫੇ ਲਫਾਫੇ ਭਰੇ ਪਏ ਨੇ।
ਨਾ ਭੁੱਲਰ, ਇੰਨੀ ਦਵਾਈ ਯਾਰ ਤੈਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਕਿਵੇਂ ਆ?
ਬਾਈ ਉਹੋ ਜੀ ਬਣ ਜਾਂਦਾ ਨਾ ਬੰਦਾ।
ਉਹ ਹੀ ਬਣ ਜਾਂਦਾ ਹੈ।
ਜਦੋਂ ਪ੍ਰੈਕਟੀਕਲ ਤਜਰਬਾ ਵੱਧ ਜਾਂਦਾ ਨਾ ਬੰਦੇ ਦਾ। ਸਾਰਾ ਕੁਛ ਆ ਬਾਈ।
ਠੀਕ ਹੈ।
ਆਹ ਚੱਕ ਆ, ਘੱਟੋ ਘੱਟ 18 ਤਰ੍ਹਾਂ ਦੇ ਆਪਣੇ ਕੋਲ ਐਂਟੀਬਾਇਓਟਿਕ ਪਿਆ ਹੈ।
ਅੱਛਾ।
ਹਾਂ।
ਠੀਕ ਹੈ।
ਹਾਂ, ਮੰਨ ਕੇ ਚੱਲ ਬਾਈ।
ਲਓ ਬਈ ਦੇਖੋ ਯਾਰ ਕਿੰਨਾ ਕੁਛ ਪਿਆ ਹਨਾ।
ਡੀਸੀ ਯਾਰ ਬਾਹਰ ਵੀਰੇ ਇੰਨੇ ਕਿਤਨਾ ਬਾਈ ਝਾਕੀ ਜਾਂਦਾ ਕਈ ਵਾਰੀ ਮਾੜੀ ਮੋਟੀ ਗੱਲ।
ਜੇ ਕਈ ਵਾਰ ਰਾਤ ਬਰਾਤੇ ਕੁਛ ਹੋ ਜਾਏ ਨਾ ਭੁੱਲਰ, ਬਾਹਲਾ ਔਖਾ ਨਾ ਡਾਕਟਰ ਮਿਲੇ ਤਾਂ ਇਹ ਗੱਲ ਬਈ ਇਹ
ਬਾਹਲਾ ਔਖਾ ਬਾਈ। ਇਹ ਚੀਜ਼ਾਂ ਬਾਈ ਇਹ ਮੂਹਰੇ ਲੈ ਕੇ ਜਾਂਦੀਆਂ ਨੇ ਬੰਦਿਆਂ ਨੂੰ। ਲੈ ਹੁਣ ਚਾਰ ਐਂਟੀਬਾਇਓਟਿਕ ਆ ਬਾਈ, ਜਿਹੜਾ ਮਰਜ਼ੀ ਲਾ ਲਾ ਇਹਨਾਂ ਚੋਂ ਹੁਣ।
ਇਹ ਆਪ
ਆਪਦੇ ਕੋਲੇ ਡੋਜ਼ ਹੋਣੀ ਚਾਹੀਦੀ ਹੈ।
ਠੀਕ ਆ, ਬਾਕੀ ਬੰਦਾ ਜੇ ਸਿੱਖਣਾ ਵੀ ਚਾਹੀਦਾ ਹਨਾ।
ਹਾਂ ਬਾਈ, ਫਿਰ ਸਿੱਖੇ ਬਿਨਾਂ ਕੁਛ ਬਣਦਾ ਨਹੀਂ।
ਕੈਲਸ਼ੀਅਮ ਵੀ ਪਾਉਣਾ ਬਾਈ?
ਸਾਰਾ ਕੁਝ ਪਾਉਣੇ ਆ ਬਾਈ ਫਿਰ।
ਠੀਕ ਆ।
ਆਪਾਂ ਦਾ ਬਾਈ ਉਹ ਆ ਯਾਰ, ਆਪਾਂ ਨੂੰ ਕੋਈ ਐ ਨਹੀਂ ਹੈਗਾ ਨਾ ਵੀ ਘੱਟ ਬਚਦਾ ਜਾਂ ਵੱਧ ਬਚਦਾ, ਆਪਣਾ ਤਾਂ ਸ਼ੌਂਕ ਆ, ਸ਼ੌਂਕ ਨਾਲ ਕੀਤਾ ਤਾਂ ਆਪਣਾ ਨਾ।
ਠੀਕ ਹੈ, ਇਹ ਗੱਲ ਆ। ਤੇ ਬਹੁਤ ਧੰਨਵਾਦ ਬਾਈ ਭੁੱਲਰ ਜਿਹੜੀ ਤੂੰ ਜਾਣਕਾਰੀ ਦਿੱਤੀ ਵੀ ਠੰਡ 'ਚ ਕਿਵੇਂ ਧਿਆਨ ਰੱਖਣਾ ਨਾ।
ਹਾਂ, ਠੰਡ 'ਚ ਬਾਈ ਗੁੜ ਗੜ ਚਾਰਦੇ ਰਹੋ, ਕਾੜਾ ਕੂੜਾ ਪਿਆਉਂਦੇ ਰਹੋ ਜਾਨਵਰਾਂ ਨੂੰ, ਠੀਕ ਹੈ ਨਾ। ਤੇ ਮੋਕ ਦਾ ਹਰੇਕ ਮੋਕ ਨੂੰ ਐ ਨਾ ਸੋਚੋ ਵੀ ਨਾਰਮਲ ਆ।
ਅੱਛਾ।
ਜੇ ਬੱਚਿਆਂ ਨੂੰ ਖਾਸ ਕਰਕੇ ਮੋਕ ਲੱਗਦੀ ਹੈ ਨਾ, ਨਾਰਮਲ, ਹਾਂ ਹਾਂ, ਲੱਗ ਜਾਂਦੀ ਹੈ ਬਾਈ।
ਸਿਆਲਾਂ 'ਚ ਲੱਗਦੀ ਹੈ? ਸਿਆਲਾਂ 'ਚ ਹੈਂ?
ਵੱਧ ਦੁੱਧ ਪੀਣ ਨਾਲ ਪਾਣੀ ਜਾਨਵਰ ਦਾ ਸਰਦੀਆਂ 'ਚ ਵੀ ਮੁੱਕ ਜਾਂਦਾ। ਤੇ ਐ ਨਾ ਸੋਚੋ ਵੀ ਤੁਸੀਂ ਨਾਰਮਲ ਮੋਕ ਆ।
ਠੀਕ ਹੈ।
ਮੋਕ ਜਾਨਵਰ ਨੂੰ ਬੱਚੇ ਦਾ ਵਜਨ ਘੱਟ ਹੁੰਦਾ, ਛੋਟੀ ਉਮਰ ਹੁੰਦੀ ਹੈ। ਇੱਕ ਦੋ ਦਿਨ ਮੋਕ ਲੱਗ ਗਈ ਨਾ, ਉਹਦਾ ਪਾਣੀ ਘਟ ਜਾਂਦਾ, ਦੁਬਾਰਾ ਖੂਨ ਘਟ ਜਾਂਦਾ, ਬੱਚਾ ਮਰ ਜਾਂਦਾ।
ਮਰ ਜਾਂਦਾ। ਠੀਕ ਆ, ਇਹਦਾ ਧਿਆਨ
ਸਭ ਤੋਂ ਵੱਧ ਸਰਦੀਆਂ ਦੇ ਵਿੱਚ ਜਾਨਵਰ ਮਰੂ ਹੀ ਮਵੇਸ਼ੀ ਆ ਨਾ।
ਅੱਛਾ।
ਠੀਕ ਹੈ ਨਾ, ਦੁੱਧ ਵੱਧ ਪੀ ਜਾਂਦਾ ਜਾਨਵਰ ਬਾਈ, ਠੀਕ ਹੈ ਨਾ, ਫੇਰ ਦਿੱਕਤ ਪੈਂਦੀ ਆ। ਹੁਣ ਆ ਪਈ ਆ ਬਾਈ ਸ਼ਰਾਬ ਤਿਆਰ ਕਰੀ।
ਅੱਛਾ, ਇਹ ਪਿਆਵਾਂਗੇ ਹੈ ਹੁਣ?
ਹਾਂ, ਰੰਬ ਚ ਪਾ ਕੇ, ਘਰ ਦੀ ਦਾਰੂ ਆ ਬਾਈ ਇਹ, ਮਖਿਆਲ ਪਾ ਕੇ ਤਿਆਰ ਕਰੀ ਹੋਈ ਹੈ।
ਠੀਕ ਹੈ, ਰੰਬ ਦੇ ਵਿੱਚ ਮਖਿਆਲ ਪਾਇਆ?
ਨਹੀਂ, ਇਹ ਘਰ ਦੀ ਆ ਬਾਈ, ਲੈਤੀ ਹੋਈ ਆ ਕਿਸੇ ਤੋਂ।
ਠੀਕ ਹੈ।
ਮਿੱਤਰ ਤੋਂ ਦੂਰੋਂ ਮੰਗਾਇਆ ਬੋਤਲ ਕਾ।
ਹਾਂ।
ਤੇ ਹੁਣ ਇਹ ਪਊਆ ਭਰ ਕੇ ਤਿਆਰ ਕਰਕੇ ਰੱਖਤਾ।
ਠੀਕ ਹੈ।
ਹੁਣ ਇਹ ਸਵੇਰੇ ਸ਼ਾਮ ਨੂੰ ਜਦੋਂ ਦੇਣੀ ਹੈ, ਗਰਮ ਪਾਣੀ ਚ ਉਲਟਾ ਲੈਣੀ ਆ ਬਸ। ਅੱਜ ਦੀ ਡੋਜ਼ ਆ ਇਹ ਇਕੱਲੀ।
ਇਹ ਦੇਸੀ ਦਵਾਈ ਆ।
ਇਹ ਦੇਸੀ ਦਵਾਈ ਆ ਬਾਈ।
ਸਹੀ ਗੱਲ ਆ, ਦੇਸੀ ਤਰੀਕੇ ਵੀ ਵਰਤਣੇ ਚਾਹੀਦੇ ਨਾ।
ਹਾਂ ਹਾਂ, ਦੇਸੀ ਤਰੀਕੇ ਬਾਈ ਵਧੀਆ ਕੰਮ ਕਰ ਜਾਂਦਾ। ਸਟੇਜ ਦੇ ਮੁਤਾਬਕ ਆ ਬਾਈ, ਸਟਾਰਟਿੰਗ ਆ ਤਾਂ ਸਵਾਹ ਦੀ ਚੁਟਕੀ ਨਾਲ ਵੀ ਇਲਾਜ ਹੋ ਜਾਂਦਾ।
ਹਾਂ।
ਚਲੋ ਜਦ ਸੀਰੀਅਸ ਮੈਟਰ ਹੋ ਗਿਆ, ਬੰਦਾ ਨਹੀਂ ਗੌਰ ਕਰਦਾ, ਫਿਰ ਬਾਈ ਕੰਮ ਗਾਹਾਂ ਲੰਘ ਜਾਂਦਾ।
ਗਾਹਾਂ ਲੰਘ ਜਾਂਦਾ। ਠੀਕ ਆ ਬਾਈ ਭੁੱਲਰ, ਬਹੁਤ ਧੰਨਵਾਦ।
ਧੰਨਵਾਦ ਜੀ।